babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਵਿਧਾਨ ਸਭਾ ਦੇ Budget Session ਦੀ ਅ, ਸ਼ੁਰੂਆਤ ਹੋ ਚੁੱਕੀ ਹੈ। ਪਹਿਲਾ ਦਿਨ ਹੈ ਅੱਜ ਅ, ਵਿਧਾਨ ਸਭਾ ਸੈਸ਼ਨ ਦਾ ਤੇ ਛੱਬੀ ਮਾਰਚ ਨੂੰ ਪੰਜਾਬ ਦੇ ਬਜਟ ਨੂੰ ਪੇਸ਼ ਕੀਤਾ ਜਾਊਗਾ ਅ, ਖਜ਼ਾਨਾ ਮੰਤਰੀ ਵੱਲੋਂ। ਤੇ ਅ, ਪਹਿਲੇ ਦਿਨ ਜਿਹੜੇ ਓਪੋਜੀਸ਼ਨ ਪਾਰਟੀਆਂ ਦੇ ਵਿਧਾਇਕ ਨੇ ਜਾਂ ਜਿਹੜੇ ਰੂਲਿੰਗ ਪਾਰਟੀ ਦੇ ਵਿਧਾਇਕ ਨੇ, ਉਹ ਕਿਹੜੇ-ਕਿਹੜੇ ਮੁੱਦੇ ਚੱਕ ਰਹੇ ਨੇ, ਅ, ਸੈਸ਼ਨ ਤੋਂ ਕੀ ਆਸਾਂ ਨੂੰ ਅ- ਆਸਾਂ ਉਹਨਾਂ ਨੂੰ ਹੈਗੀਆਂ ਨੇ, ਤੇ ਨਾਲ ਹੀ ਜਿਹੜੀ ਅ, ਕਿਸਾਨਾਂ ਤੇ ਕਾਰਵਾਈ ਹੋਈ ਹੈ ਤੇ ਹੋਰ ਜਿਹੜੇ ਅ, ਮੁੱਦੇ ਨੇ ਮੌਜੂਦਾ ਪੰਜਾਬ ਦੇ, ਅ, ਉਹਨਾਂ ਤੇ ਉਹਨਾਂ ਦਾ ਕੀ ਕਹਿਣਾ, ਸੁਣਦੇ ਆ।
ਕਿੰਨੇ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਤੇ ਕਿਹੜਾ ਇਹਨਾਂ ਦਾ ਫਾਇਦਾ ਹੋਇਆ ਪੰਜਾਬ ਦੇ ਨੌਜਵਾਨਾਂ ਨੂੰ? ਅੱਜ ਇਹ ਕਿਸਾਨੀ ਦੇ ਮੋਢੇ ਤੇ ਚਲਾ ਕੇ ਰੱਖ ਕੇ ਬੰਦੂਕ ਚਲਾ ਰਿਹਾ ਕਿ ਕਿਸਾਨ ਜਿਹੜੇ ਨੇ ਉਹਨਾਂ ਕਰਕੇ ਸਾਡਾ ਪੰਜਾਬ ਦਾ ਨੁਕਸਾਨ ਹੋ ਰਿਹਾ। ਬਿਲਕੁਲ ਇਸ ਗੱਲ ਦੇ ਨਾਲ ਅਸੀਂ ਸਹਿਮਤ ਨਹੀਂ ਆ। ਇਹ ਨੁਕਸਾਨ ਜਿਹੜਾ ਇਹਨਾਂ ਦੀਆਂ ਗਲਤ ਨੀਤੀਆਂ ਤੇ ਜਿਹੜਾ ਇਹਨਾਂ ਨੇ ਦਿੱਲੀ ਵਾਲਿਆਂ ਦੇ ਰਿਮੋਟ ਕੰਟਰੋਲ ਨਾਲ ਜਿਹੜੇ ਚੱਲਦੇ ਨੇ, ਉਸ ਕਰਕੇ ਨੁਕਸਾਨ ਹੋ ਰਿਹਾ।
ਤੇ ਹੋ ਤੁਸੀਂ ਹੋਰ ਵੀ ਕਾਲੇ ਕੱਪੜੇ ਲੈ ਕੇ ਆਏ ਹੋ ਕਿ ਸਾਰੇ ਵਿਧਾਇਕ ਕਾਂਗਰਸ ਦੇ ਹੈ?
ਇਹ ਸਾਰੇ ਬੰਨਾਂਗੇ ਜੀ, ਸਾਰੇ ਆਪੋਜੀਸ਼ਨ ਦਾ ਫਰਜ਼ ਆ। ਬਿਲਕੁਲ ਜੀ, ਆਹ ਦੇਖੋ ਬੰਨ ਲਿਆ। ਆਪੋਜੀਸ਼ਨ ਦਾ ਫਰਜ਼ ਆ, ਜੇ ਬੋਲਿਆ ਨਹੀਂ ਸਮਝਦੇ ਤੇ ਸ਼ਾਇਦ ਇਸ ਕਾਲੇ ਰੰਗ ਤੋਂ ਹੀ ਸਮਝਣ ਕਿ ਕਾਲਾ ਦੌਰ ਅੱਜ ਆ ਰਿਹਾ। ਲੈ ਤੁਸੀਂ, ਮੈਂ ਤੁਹਾਨੂੰ ਸਾਰੇ ਪੱਤਰਕਾਰ ਭਰਾਵਾਂ ਨੂੰ ਇਹ ਕਹਿ ਦਿੰਦਾ ਕਿ ਤੁਹਾਡੇ ਚੋਂ ਕੋਈ ਬੰਦਾ ਵੀ ਇੱਕ ਵੱਡੀ ਗੱਡੀ ਲੈ ਕੇ ਤੇ ਸ਼ਾਮ ਨੂੰ ਗੇੜੀ ਮਾਰ ਲੇ ਪੰਜਾਬ ਦੇ, ਜੇ ਨਾ ਫਰੌਤੀ ਦੀ ਕਾਲ ਆਈ ਮੈਨੂੰ ਫੜ ਲਿਓ। ਯਾਰ ਇਦਾਂ ਵੀ ਕਦੀ ਪੰਜਾਬ 'ਚ ਹੋਇਆ ਸੀਗਾ? ਇਹ ਜ਼ਿੰਮੇਵਾਰੀਆਂ ਆਪਣੀਆਂ ਤੋਂ ਕਿਉਂ ਭੱਜਦੇ ਆ? ਸਾਰਾ ਕੁਝ ਕਿਸਾਨਾਂ ਦੇ ਮੋਢੇ ਤੇ ਸੱਟ ਕੇ ਕਹਿੰਦੇ ਨੇ ਕਿ ਪੰਜਾਬ ਦਾ ਬੁਰਾ ਹਾਲ ਹੋ ਗਿਆ।
ਉਹ ਤਾਂ
ਜਿਹੜਾ ਤੁਸੀਂ ਬੁਰਾ ਹਾਲ ਕੀਤਾ ਉਹਦਾ ਜ਼ਿੰਮੇਵਾਰ ਕੌਣ ਆ?
ਉਹ ਤਾਂ ਫਿਗਰ ਦੇ ਰਹੇ ਨੇ ਕਿ ਚਾਲੀ ਤੋਂ ਵੱਧ ਗੈਂਗਸਟਰ ਫੜ ਲਏ ਨੇ, ਤੇਰਾਂ ਸੌ ਦੇ ਕਰੀਬ ਅਸੀਂ ਜਿਹੜੇ ਬੰਦੇ ਅਰੈਸਟ ਕਰ ਲਏ ਨੇ।
ਤੇ ਫਿਗਰ ਫਿਗਰ ਦੇਖੋ, ਇਹ ਇਹ ਜਿਹੜੀ ਐਕਸਰਸਾਈਜ਼ ਕਰ ਰਹੇ ਆ ਨਾ, ਇਹ ਆਪਦੀਆਂ ਨਲਾਇਕੀਆਂ ਨੂੰ ਛੁਪਾਉਣ ਲਈ। ਉਹ ਫਿਗਰਾਂ ਕਿੱਥੇ ਨੇ ਜਿਹੜੀਆਂ ਕੇਜਰੀਵਾਲ ਸਾਹਿਬ ਨੇ ਦਿੱਤੀਆਂ ਸੀ, ਜਿਹੜੇ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਇਆ ਹਰ ਸਾਲਾਨਾ ਜਿਹੜਾ ਤੁਹਾਨੂੰ ਉਹਦੇ ਚੋਂ ਮਾਈਨਿੰਗ ਚੋਂ ਦੇਵਾਂਗੇ, ਬੱਤੀ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਕਰਪਸ਼ਨ ਚੋਂ ਕੱਢ ਕੇ ਤੇ ਚੁਰੰਜਾ ਹਜ਼ਾਰ ਕਰੋੜ ਦਿਆਂ, ਉਹ ਉਹਦੇ ਉਹ ਫਿਗਰਾਂ ਕਿੱਥੇ ਨੇ? ਅੱਜ ਉਹ ਗੱਲਾਂ ਹੀ ਨਹੀਂ ਇੱਥੇ। ਤੁਸੀਂ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਚਲਾਈ ਜਾਂਦੇ ਹੋ, ਆਪਦੀ ਜ਼ਿੰਮੇਵਾਰੀ ਤੇ ਕਿਉਂ ਭੱਜਦੇ ਹੋ? ਨਹੀਂ ਕੰਮ ਚੱਲਦਾ ਤੇ ਸਰੈਂਡਰ ਕਰ ਜੋ ਲੋਕਾਂ 'ਚ, ਲੋਕ ਆਪਦੇ ਘਰਾਂ 'ਚ ਮਹਿਫੂਜ਼ ਨਹੀਂ, ਗ੍ਰੇਡ ਗ੍ਰਨੇਡ ਦੇ ਹਮਲੇ ਹੋ ਰਹੇ ਆ।
ਸੰਦੀਪ ਸੰਦੀਪ ਜਾਖੜ ਕਹਿ ਰਹੇ ਨੇ ਪੋਲਿਟਿਕਸ ਹੋ ਰਹੀ ਹੈ ਕਿਸਾਨਾਂ ਦੇ, ਦੋਨੋਂ ਪਾਰਟੀਆਂ ਕਰ ਰਹੀਆਂ ਪੋਲਿਟਿਕਸ, ਇਸ ਵਕਤ ਮੌਕਾ ਮਿਲ ਗਿਆ।
ਦੇਖੋ ਦੇਖੋ ਮੈਂ ਕਿਸੇ ਕੋਈ ਇੰਡੀਵਿਜੂਅਲੀ ਜਿਹੜੀ ਮਰਜ਼ੀ ਰਾਏ, ਮੈਂ ਮੇਰੀ ਆਦਤ ਨਹੀਂ ਕਿਸੇ ਤੇ ਇੰਡੀਵਿਜੂਅਲ ਗੱਲ ਕਰਨ ਦੀ। ਜ਼ਿੰਮੇਵਾਰੀ ਆ ਸਾਡੀ ਪੰਜਾਬ ਨੂੰ ਜਗਾਉਣ ਦੀ। ਪੰਜਾਬ ਦੇ ਖਿਲਾਫ ਠੋਕ ਕੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਬੋਲਾਂਗੇ ਕਿ ਜਿਹੜਾ ਅੱਜ ਹਾਲਾਤ ਇਹਨਾਂ ਨੇ, ਨਾ ਇਹ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਦੇ ਨੇ ਸੈਸ਼ਨ 'ਚ, ਨਾ ਇਹ ਗਿਆਰਾਂ ਸੌ ਦੀ ਗੱਲ ਕਰਦੇ ਨੇ, ਨਾ ਇਹ ਜਿਹੜੀ ਉਦੋਂ ਕਹਿੰਦੇ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਦਾਂਗੇ। ਹੁਣ ਇਹਨਾਂ ਦੀ ਜਿਹੜੀ ਤਿੰਨ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਦੀਆਂ ਸਪੀਚਾਂ ਕੱਢੋ, ਉੱਥੇ ਕਹਿੰਦੇ ਸੀ ਮੁੱਖ ਮੰਤਰੀ ਪੰਜਾਬ ਦਾ ਹੀ ਸਾਰਾ ਕੁਝ ਆ, ਪੰਜਾਬ ਦੀ ਜਿਹੜੇ ਫਰਜ਼ ਨੇ ਉਹ ਮੁੱਖ ਮੰਤਰੀ ਹੀ ਨਿਭਾਏਗਾ, ਉਹਦਾ ਸੈਂਟਰ ਨਾਲ ਕੋਈ ਤਰਕ ਨਹੀਂ। ਅੱਜ ਕਹਿੰਦੇ ਸਾਰੀਆਂ ਮੰਗਾਂ ਸੈਂਟਰ ਦੇ ਨਾਲ ਜੁੜੀਆਂ ਹੋਈਆਂ ਤੇ ਸੈਂਟਰ ਜ਼ਿੰਮੇਵਾਰ ਨੇ, ਤੇ ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਸੀਂ ਵੀ ਜਾ ਕੇ ਫਿਰ ਉੱਥੇ। ਅੱਛਾ ਤੁਸੀਂ ਦੱਸ ਦਿਓ, ਮੈਂ ਤੁਹਾਡੇ ਪੱਤਰਕਾਰ ਭਰਾਵਾਂ ਨੂੰ ਪੁੱਛਣਾ ਕਿ ਤਿੰਨ
ਨੇ ਕਾਂਗਰਸ ਦੇ ਨੁਮਾਇੰਦੇ ਕਿ ਕਿਸਾਨਾਂ ਨਾਲ ਧੋਖਾ ਹੋ ਗਿਆ।
ਦੇਖੋ ਜੀ, ਆਜ਼ਾਦੀ ਤੋਂ ਬਾਅਦ ਤੇ ਆਜ਼ਾਦੀ ਵੇਲੇ ਇਹਨਾਂ ਲੋਕਾਂ ਨੇ ਸਾਡੇ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਧੋਖਾ ਹੀ ਕਰਿਆ।
ਨੀਚੇ ਕਰ ਲਓ ਯਾਰ।
ਆ ਸੰਘਰਸ਼ ਸਾਡੇ ਲੋਕ ਕਰਦੇ ਰਹੇ, ਮੱਧ ਵਰਗੀ ਲੋਕ ਕਰਦੇ ਰਹੇ, ਗਰੀਬ ਲੋਕ ਕਰਦੇ ਰਹੇ। ਸੱਤਾ ਮਿਲਦੇ ਸਾਰ ਕੁਰਸੀਆਂ ਤੇ ਕਾਬਜ ਹੋ ਗਏ।
ਬੜੇ ਵੱਡੇ ਵੱਡੇ ਇਹਨਾਂ ਨੇ ਨਾਅਰੇ ਦਿੱਤੇ ਆ, ਚਾਹੇ ਗਰੀਬੀ ਹਟਾਓ ਦੇ ਆ, ਚਾਹੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਨਾਂ ਤੇ ਆ। ਇਹਨਾਂ ਨੇ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲੁੱਟਿਆ ਹੀ ਆ। ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਉਹ ਤਖਤੀਆਂ ਨੇ। ਜਦੋਂ ਕਾਲੇ ਕਾਨੂੰਨ ਆਏ ਤਾਂ ਉਦੋਂ ਇਹਨਾਂ ਦੇ ਸੰਸਦ ਮੈਂਬਰ ਜਾਂ ਇਹਨਾਂ ਦੀ ਸਰਕਾਰ ਕਿੱਥੇ ਸੀਗੀ ਉਦੋਂ? ਉਦੋਂ ਇਹ ਡਿਫੈਂਡ ਕਰ ਰਹੇ ਸੀ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ। ਅੱਜ ਇਹ ਬਾਹਾਂ ਤੇ ਪੱਟੀਆਂ ਬੰਨ੍ਹ ਕੇ ਆ ਗਏ। ਇਹ ਆਪਣਾ ਜਿਹੜਾ ਇਹਨਾਂ ਨੇ ਹੁਣ ਤੱਕ ਸਰਕਾਰਾਂ ਚਲਾਈਆਂ, ਇਹ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਥੇ ਆਏ ਆ। ਇਹ ਆਪਣਾ ਉਹ ਕਾਲਾ ਇਤਿਹਾਸ ਦੇਖ ਲੈਣ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕਰਿਆ, ਚਾਹੇ ਉਹ ਦਿੱਲੀ ਦੇ ਵਿੱਚ ਸੀ, ਚਾਹੇ ਉਹ ਪੰਜਾਬ ਦੇ ਵਿੱਚ ਸੀ। ਜੇ ਅੱਜ ਸਾਡੀਆਂ ਸਰਹੱਦਾਂ ਤੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਾਰਨ ਵਾਲੇ ਜਿਹੜੇ ਲੋਕ ਪੈਦਾ ਹੁੰਦੇ ਰਹੇ ਆ, ਉਹ ਇਹਨਾਂ ਸਰਕਾਰਾਂ ਕਰਕੇ ਹੁੰਦੇ ਰਹੇ ਆ।
ਪਰ ਕਾਂਗਰਸ ਕਹਿੰਦੀ ਕਿ ਕਰਨਲ ਤੇ ਕਿਸਾਨ ਦਾ ਮੁੱਦਾ ਚੱਕਾਂਗੇ ਅਸੀਂ ਸੈਸ਼ਨ ਦੇ ਵਿੱਚ। ਕਹਿੰਦੇ ਉਧਰ ਇੱਕ ਪਾਸੇ ਕਿਸਾਨ ਕੁੱਟਿਆ ਗਿਆ, ਇੱਕ ਪਾਸੇ ਕਰਨਲ ਕੁੱਟਿਆ ਗਿਆ।
ਦੇਖੋ, ਮੁੱਦਾ ਚੱਕਣਾ ਇਹਨਾਂ ਦਾ ਹੱਕ ਬਣਦਾ, ਕਿਉਂਕਿ ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ, ਪਰ ਇਹਨਾਂ ਨੂੰ ਆਪਣੀ ਪੀੜ੍ਹੀ ਦੇ ਥੱਲੇ ਉਹ ਸੋਟਾ ਮਾਰ ਲੈਣਾ ਚਾਹੀਦਾ ਜੋ ਹੁਣ ਤੱਕ ਇਹਨਾਂ ਨੇ ਆਪਣੀਆਂ ਸਰਕਾਰਾਂ ਦੇ ਹੁੰਦੇ ਸੁੰਦੇ ਜੋ ਕਰਿਆ। ਅੱਜ ਵਿਰੋਧ ਕਰਨਾ ਉਹਨਾਂ ਦਾ ਹੱਕ ਹੈ, ਪਰ ਇਹ ਵਿਰੋਧ ਕਰ ਕਿਸ ਲਹਿਜੇ ਦੇ ਨਾਲ ਰਹੇ ਆ? ਜਦੋਂ ਕਿਸਾਨ ਸਰਹੱਦਾਂ ਤੇ ਬੈਠੇ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਸ ਸਮੇਂ ਦੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਸਾਹਮਣੇ ਸੰਸਦ ਦੇ ਵਿੱਚ ਉਹ ਤਖਤੀ ਲੈ ਕੇ ਉਹ ਪੇਸ਼ ਹੋਏ ਸੀ ਕਿ ਤੁਸੀਂ ਕਿਸਾਨਾਂ ਲਈ ਕੀ ਕਰ ਰਹੇ ਹੋ। ਤਾਂ ਇਹਨਾਂ ਦੇ ਜਿਹੜੇ ਸੰਸਦ ਮੈਂਬਰ ਸੀ ਉਦੋਂ ਉਹ ਕੇਂਦਰ ਦੀ ਸਰਕਾਰ ਦੇ ਪੱਖ ਦੇ ਵਿੱਚ ਸੀ।
ਨਸ਼ਾ ਤਸਕਰਾਂ ਦੇ ਮਾਮਲੇ 'ਚ ਕਹਿ ਰਹੇ ਨੇ ਕਿ ਛੋਟੀਆਂ ਮੱਛੀਆਂ ਨੂੰ ਫੜ ਰਹੇ ਨੇ, ਵੱਡੇ ਮਗਰਮੱਛਾਂ ਨੂੰ ਛੱਡੀ ਬੈਠੇ ਨੇ।
ਕੋਈ ਗੱਲ ਨਹੀਂ ਜੀ, ਜਿਹੜੇ ਇਹਨਾਂ ਦੇ ਮਗਰਮੱਛ ਪਾਲੇ ਹੋਏ ਆ ਉਹਨਾਂ ਦੇ ਵੀ ਨਕੇਲ ਆ ਜਿਹੜੀ ਛੇਤੀ ਕਸੀ ਜਾਊਗੀ। ਜਿਹੜੀਆਂ ਛੋਟੀਆਂ ਮੱਛੀਆਂ ਸੀ ਉਹਨਾਂ ਨੂੰ ਖਾ ਖਾ ਕੇ ਮਗਰਮੱਛ ਪੈਦਾ ਹੁੰਦੇ ਆ।
ਲੱਗ
ਇਹਨਾਂ ਨਹੀਂ ਕਰੇ ਆ, ਗੁੰਡੇ ਗੁੰਡੇ ਇਹਨਾਂ ਨੇ ਪੈਦਾ ਕਰੇ ਆ, ਨਸ਼ਾ ਤਸਕਰ ਇਹਨਾਂ ਨੇ ਪੈਦਾ ਕਰੇ ਆ।
ਲੱਗਦਾ ਸਿਆਸੀ ਦਖਲ ਸੀਗਾ,
ਸਾਡਾ ਕੋਈ ਵੀ ਬੰਦਾ ਇਹ ਦੱਸ ਦੋ ਕਿ ਜਿਹੜੇ ਨੂੰ ਸਰਕਾਰ ਦੀ ਸਹਿ ਹੋਵੇ ਤੇ ਉਹ ਨਸ਼ਾ ਵੇਚਦਾ ਹੋਵੇ ਜਾਂ ਗੁੰਡਾਗਰਦੀ ਕਰਦਾ ਹੋਵੇ।
ਲੱਗਦਾ ਵੀ ਸਿਆਸੀ ਸਿਆਸੀ ਦਖਲ ਸੀਗਾ ਜਦੋਂ ਹੁਣ ਤੁਸੀਂ ਕਾਰਵਾਈ ਕਰ ਰਹੇ ਹੋ, ਕੋਈ ਆਉਂਦੇ ਹੋਣੇ ਕਦੇ ਨਾਮ ਨੂਮ ਸਾਹਮਣੇ?
ਉਹ ਬਿਲ ਬਿਲਕੁਲ ਜੀ, ਇਹਨਾਂ ਦੇ ਜਿਨ੍ਹਾਂ ਨੇ ਕੋਰਟ ਦੇ ਵਿੱਚ ਰਿਟ ਪਾਈ ਉਹ ਕੌਣ ਨੇ? ਕਾਂਗਰਸ ਦੇ ਤਾਂ ਉਹ ਵਕੀਲ ਨੇ ਜਿਨ੍ਹਾਂ ਨੇ ਰਿਟਾਂ ਪਾਈਆਂ ਘਰ ਤੋੜਨ ਦੇ ਖਿਲਾਫ, ਕਿਉਂਕਿ ਇਹਨਾਂ ਦੇ ਪੋਤੜੇ ਆ ਜਿਹੜੇ ਉਹ ਫਰੋਲੇ ਜਾਣੇ ਆ। ਸਿਆਸੀ ਜਿਹੜੀ ਸਰਪ੍ਰਸਤੀ ਦੇ ਹੇਠ ਜਿਨ੍ਹਾਂ ਨੇ ਆਪਣੇ ਪੰਜਾਬ ਦੇ ਪੁੱਤ ਧੀ ਮਰਵਾਏ ਨੇ ਨਸ਼ੇ ਦੇ ਦਲਦਲ ਦੇ ਵਿੱਚ ਸੁੱਟ ਕੇ, ਤੇ ਉਹ ਇਹਨਾਂ ਅਕਾਲੀ ਕਾਂਗਰਸੀਆਂ ਦੇ ਤਾਂ ਪਾਲੇ ਹੋਏ ਬੰਦੇ ਸੀ। ਇਹਨਾਂ ਨੂੰ ਡਰ ਆ ਵੀ ਕਿਤੇ ਨਾ ਕਿਤੇ ਉਹ ਸਾਡੀ ਗੱਲ ਆ ਜਿਹੜੀ ਉਹ ਬਾਹਰ ਆਊਗੀ, ਇਸੇ ਕਰਕੇ ਉਹਨਾਂ ਦਾ ਸਾਥ ਦੇ ਰਿਹਾ।
ਨਾਮ ਨਾਮ ਕੀ ਨਾਮ ਕੀਤਾ, ਕੰਮ ਨਹੀਂ ਕੀਤਾ, ਉਹਦੀ ਕੀ ਕਹੋਗੇ?
ਕਾਂਗਰਸ ਕਾਂਗਰਸ ਤਾਂ ਹੁਣ ਜੇ ਵਿਰੋਧੀ ਧਿਰ ਕਹੀਏ ਤਾਂ ਹੁਣ ਤਾਂ ਉਹ ਵੀ ਨਹੀਂ ਰਹੀ ਵਿਰੋਧੀ ਧਿਰ। ਉਹਨਾਂ ਨੂੰ ਕਹੋ ਤੁਸੀਂ ਆਪਣੀ ਪਾਰਟੀ ਸੰਭਾਲ ਲਓ, ਅਸੀਂ ਆਪਣਾ ਪੰਜਾਬ ਆਪ ਸੰਭਾਲ ਲਾਂਗੇ।
ਅੱਛਾ, ਤੁਸੀਂ ਮਹਿਲ ਅੱਜ ਤੁਸੀਂ ਮਹਿਲਾ ਵਿਧਾਇਕ ਹੋ, ਮਹਿਲਾਵਾਂ ਨੂੰ ਹਜ਼ਾਰ ਰੁਪਏ ਪਹਿਲਾਂ ਵਾਅਦਾ ਕੀਤਾ ਗਿਆ ਸੀ, ਬਾਅਦ ਚ ਸੀਐਮ ਸਾਹਿਬ ਨੇ ਇੱਕ ਹੋਰ ਸੌ ਰੁਪਏ ਵਿੱਚ ਪਾ ਕੇ ਗਿਆਰਾਂ ਸੌ ਰੁਪਏ ਵਾਅਦਾ ਕਰਤਾ ਸੀਗਾ।
ਇਸ ਵਕਤ
ਪੂਰਾ ਹੋਊਗਾ ਇਸ ਵਾਰ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ?
ਤੁਸੀਂ
ਤੁਸੀਂ ਗੱਲਬਾਤ ਤੁਹਾਡੇ ਤੋਂ ਪੁੱਛਿਆ ਗਿਆ ਕਿ ਦੇ ਦਈਏ?
ਰਿਪੋਰਟਰ ਸਾਹਿਬਾਨ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਸਰਕਾਰਾਂ ਜਿਹੜੇ ਨੇ ਚੋਣ ਮੈਨੀਫੈਸਟੋ ਹੁੰਦੇ ਆ ਹਮੇਸ਼ਾ ਤੋਂ ਪਿਛਲੇ ਜਿਹੜੇ ਤੁਸੀਂ ਦੇਖਦੇ ਆ ਰਹੇ ਆ ਕਿ ਜਦੋਂ ਚਾਰ ਸਾਲ ਹੁੰਦੇ ਉਦੋਂ ਆਪਣੇ ਚੋਣ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਆਮ ਆਦਮੀ ਪਾਰਟੀ ਦੀ ਇੱਕ ਐਸੀ ਸਰਕਾਰ ਹੈ ਜਿਹਨੇ ਪਹਿਲੇ ਦਿਨ ਤੋਂ ਆਪਣੇ ਵਾਅਦੇ ਪੂਰੇ ਕੀਤੇ ਆ।
ਨਹੀਂ, ਇਹ ਮਹਿਲਾਵਾਂ ਵਾਲਾ ਨਹੀਂ ਹੋਇਆ।
ਇਹ ਮਹਿਲਾਵਾਂ ਵਾਲਾ ਵਾਅਦਾ ਵੀ ਬਹੁਤ ਜਲਦੀ ਪੂਰਾ ਹੋਣ ਵਾਲਾ, ਤੁਹਾਡੇ ਸਭ ਦੇ ਨਜ਼ਰ ਹੋਊਗਾ।
ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮੀਡੀਏਟ ਕਰਨ ਦਾ ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਆਪਣੇ ਫਰਜ਼ ਦੀ ਅਦਾਇਗੀ ਨਹੀਂ ਕੀਤੀ।
ਉਹਨਾਂ ਦਾ ਕਹਿਣਾ ਸਰ, ਜਿਹੜਾ ਉਦਯੋਗ ਹੈ ਉਹ ਬਹੁਤ ਪ੍ਰਭਾਵਿਤ ਹੋ ਰਿਹਾ ਹੈ, ਇਸ ਕਰਕੇ
ਉਦਯੋਗ ਉਦਯੋਗ ਪ੍ਰਭਾਵਿਤ ਹੋ ਰਿਹਾ, ਮੈਂ ਮੰਨਦਾ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ, ਲੇਕਿਨ ਉਹਦੇ ਨਾਲ ਨਾਲ ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ। ਉਦਯੋਗ ਉਦੋਂ ਨਹੀਂ ਪਤਾ ਸੀ ਜਦੋਂ ਇਹ ਬੈਠੇ ਸੀ ਤੇ ਇੰਨੀ ਦੇਰ ਇਹਨਾਂ ਨੂੰ ਹੋ ਗਈ, ਫਿਰ ਡੇਟ ਤੇ ਡੇਟ ਦਵਾਈ ਜਾਂਦੇ ਹੋ, ਸਟੈਂਡ ਕਿਉਂ ਨਹੀਂ ਲਿਆ? ਵਿਧਾਨ ਸਭਾ ਅੱਜ ਹੈ, ਪੁੱਛਾਂਗੇ ਇਹਨਾਂ ਨੂੰ ਉੱਥੇ।
ਰਾਣਾ ਜੀ, ਇੱਕ ਵੱਖਰੀ ਜੀ ਗੱਲ ਮਨਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ, ਉਹ ਕਹਿੰਦੇ ਕਿਸਾਨ ਤਾਂ ਆਪ ਉਡੀਕਦੇ ਸੀ ਕਿ ਸਾਨੂੰ ਉਠਾਓ, ਕਹਿੰਦੇ ਮੈਨੂੰ ਇਹ ਲੱਗਦਾ।
ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਉਹ ਕਹਿ ਰਹੇ ਆ? ਇਹਨਾਂ ਪੁੱਛੋ।
ਰਾਣਾ ਸਾਹਿਬ, ਤੁਸੀਂ
ਗਿਆਸਪੁਰੇ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਬਿਠਾਏ ਸੀ ਕਿਸਾਨ, ਜਿਹੜਾ ਤੁਹਾਨੂੰ ਪਤਾ ਕਿ ਵੀ ਤੁਹਾਨੂੰ ਕਹਿੰਦੇ ਚੱਕੋ ਸਾਨੂੰ।
ਰਾਣਾ ਸਾਹਿਬ, ਤੁਸੀਂ ਕਿਸਾਨੀ ਦੀ ਨਬਜ਼ ਚੰਗੀ ਤਰ੍ਹਾਂ ਸਮਝਦੇ ਹੋ, ਕਿਸਾਨੀ ਨਾਲ ਤਾਲੁਕ ਰੱਖਦੇ ਹੋ, ਐਕਸ਼ਨ ਦਾ ਰਿਐਕਸ਼ਨ ਕੀ ਹੋਏਗਾ? ਹੁਣ ਕਿਸਾਨ ਕੀ ਕਰਨਗੇ? ਤੁਹਾਨੂੰ ਲੱਗਦਾ ਕਿ
ਵੀ ਕਿਸਾਨਾਂ ਦਾ ਤਾਂ ਕਿਸਾਨਾਂ ਦਾ ਤਾਂ ਕਿਸਾਨਾਂ ਦਾ ਤਾਂ ਮੈਨੂੰ ਪਤਾ ਨਹੀਂ, ਲੇਕਿਨ ਸਾਡੀ ਪਾਰਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੋਈ।
ਇੱਕ ਚੀਜ਼ ਹੋਰ ਜੀ, ਇੱਕ ਦੋ ਧੜਿਆਂ ਤੇ ਕਾਰਵਾਈ ਕੱਲ ਹੋਈ ਹੈ ਪਰਸੋਂ, ਜਿਹੜੀ ਦੋ ਜਥੇ, ਇੱਕ ਖਨੌਰੀ ਇੱਕ ਸ਼ੰਭੂ, ਦੋਵਾਂ ਤੇ ਕਾਰਵਾਈ, ਉਹ ਦੋਵਾਂ ਨੂੰ ਅੱਜ ਬੁਲਾਇਆ ਗਿਆ ਗੱਲਬਾਤ ਲਈ, ਸਰਕਾਰ ਦੇ ਵੱਲੋਂ ਸੱਦਾ ਭੇਜਿਆ ਗਿਆ, ਐਸਕੇਐਮ ਤੇ ਉਗਰਾਹਾਂ ਗਰੁੱਪ, ਉਹਨਾਂ ਨੂੰ ਮੀਟਿੰਗ ਦੇ ਲਈ।
ਦੇਖੋ, ਇਹ ਤਾਂ ਹੁਣ ਮੀਟਿੰਗ ਤੋਂ ਬਾਅਦ ਹੀ ਗੱਲ ਆਪਾਂ ਕਰ ਸਕਦੇ ਕਿ ਕੀ ਗੱਲ ਹੋਈ, ਕੀ ਨਹੀਂ ਹੋਈ।
ਰਾਣਾ ਜੀ,
ਜੇ ਜੇ ਮੀਟਿੰਗ ਮੀਟਿੰਗ ਤੇ ਸੱਦਿਆ ਕਿਹਨੇ ਆ? ਭਾਰਤ ਸਰਕਾਰ ਨੇ?
ਨਹੀਂ, ਖੇਤੀਬਾੜੀ ਮੰਤਰੀ
ਪੰਜਾਬ ਸਰਕਾਰ ਤਾਂ ਇੰਨੇ ਦਿਨ ਕਿਉਂ ਚੁੱਪ ਰਹੀ, ਅੱਜ ਕਿਉਂ ਸੱਦਿਆ? ਤੇ ਫੋਰਸ ਲਾਉਣ ਦੀ ਲੋੜ ਕੀ ਸੀ? ਜੇ ਉਹਨਾਂ ਦੀ ਸਮੱਸਿਆ ਹੱਲ ਕੀਤੀ ਹੁੰਦੀ, ਉਹਨਾਂ ਦੀ ਹਾਂ ਦਾ ਨਾਰਾ ਹੀ ਮਾਰਿਆ ਹੁੰਦਾ। ਇਹਨਾਂ ਨੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ।
ਰਾਣਾ ਜੀ, ਰਾਣਾ ਜੀ, ਪਿਛਲੇ ਵਾਰੀ
ਬਾਹਰ ਵਿਰੋਧ ਪ੍ਰਦਰਸ਼ਨ ਕੀਤਾ, ਤੁਸੀਂ ਵਿੱਚ ਹਾਜ਼ਰ ਕਿਉਂ ਨਹੀਂ ਹੋਏ? ਆਲ ਆਲ is well ਹੈਗਾ ਜੀ?
ਉਹ ਦੇਖੋ, ਪ੍ਰਦਰਸ਼ਨ ਕੀਤਾ, ਬੰਦਾ ਲੇਟ ਵੀ ਹੋ ਜਾਂਦਾ। ਮੈਂ ਰਾਤ ਕਪੂਰਥਲੇ ਸੀ, ਉੱਥੋਂ ਆਉਂਦਾ ਆਉਂਦਾ ਦਸ ਪੰਦਰਾਂ ਮਿੰਟ ਲੇਟ ਹੋ
ਗਿਆ। ਅੱਜ ਗੱਲ ਕਰਦੇ ਹੋਏ ਵਿਖਾਈ ਦਿਓਗੇ? ਕਿਉਂਕਿ ਪਿਛਲੇ ਵਾਰੀ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਡੇ ਨਾਲ ਪੰਜ ਐਮਐਲਏ ਨਹੀਂ ਹੈਗੇ ਬਾਜਵਾ ਸਾਹਿਬ ਨੂੰ, ਅੱਜ ਸਬੂਤ ਦਿਓਗੇ ਇੱਕ?
ਤੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੁੱਖ ਮੰਤਰੀ ਤਾਂ ਕਹਿਣਾ ਹੀ ਸੀ, ਬਾਜਵਾ ਸਾਹਿਬ ਨੇ ਕਿਹਾ ਪੈਂਤੀ ਮੇਰੇ ਨਾਲ ਹੈ, ਉਹ ਕਹਿੰਦਾ ਪੰਜ ਨਹੀਂ ਤੇਰੇ ਨਾਲ। ਚਲੋ ਇਹ ਨੋਕ ਝੋਕ ਕੋਈ ਏਡੀ ਗੱਲ ਨਹੀਂ, ਲੇਕਿਨ ਸਾਰੇ ਬਾਜਵਾ ਸਾਹਿਬ ਦੇ ਮਗਰ ਖੜੇ ਆ।
ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਵੀ ਕਰੋਗੇ ਕੋਈ?
ਇਹ ਤਾਂ ਹੁਣ ਬਾਜਵਾ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹੋਏਗਾ।
ਤਾਂ ਰਾਣਾ
ਜੇ ਇਸ ਸਾਲ ਬਣਾ ਬਜਟ ਦੇ ਅੰਦਰ ਲੋਕਾਂ ਨੂੰ ਕੁਝ ਦੇ ਸਕੇ ਕਿ ਦੇਣਾ ਕਦੋਂ, ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਮੀਦਾਂ ਜ਼ਿਆਦਾ ਆ ਵੀ ਕੁਛ ਨਾ ਕੁਛ ਪੰਜਾਬ ਦੀ ਸਰਕਾਰ ਲੋਕ ਹਿੱਤ ਦੇ ਫੈਸਲੇ ਲੈ ਸਕਦੀ ਹੈ।
ਪਰ ਕਿੱਦਾਂ ਦੇ ਵਾਅਦੇ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਵੀ ਪੂਰੇ ਹੋਣਗੇ? ਖਾਸ ਤੌਰ ਤੇ ਮਹਿਲਾਵਾਂ ਦੀ ਨਜ਼ਰ ਬੜੀ ਬਣੀ ਹੋਈ ਹੈ ਕਿ ਐਤਕੀ ਹੋ ਸਕਦਾ ਗਿਆਰਾਂ ਸੌ ਜਾਂ ਹਜ਼ਾਰ ਰੁਪਈਆ ਮਿਲ ਜਾਵੇ।
ਕਿਉਂਕਿ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਕਿਉਂਕਿ ਪਿਛਲੇ ਤਿੰਨ ਸਾਲ ਤੋਂ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਉਹ ਉਡੀਕ ਰਹੀਆਂ ਵੀ ਸਾਨੂੰ ਜਿਹੜਾ ਹਜ਼ਾਰ ਰੁਪਈਆ ਗਿਆਰਾਂ ਸੌ ਰੁਪਈਆ ਦੇ ਸਕਦੇ ਆ, ਕਿਉਂਕਿ ਇਹਨਾਂ ਨੇ ਦਿੱਲੀ ਦੇ ਅੰਦਰ ਵੀ ਕਿਹਾ ਸੀ ਅਸੀਂ ਦੇਵਾਂਗੇ, ਪਰ ਲੱਗਦਾ ਇਸ ਬਜਟ ਦੇ ਅੰਦਰ ਇਹਨਾਂ ਨੂੰ ਮੇਰੇ ਹਿਸਾਬ ਨਾਲ ਉਹਨਾਂ ਭੈਣਾਂ ਦੀ ਗੱਲ ਸੁਣਨੀ ਚਾਹੀਦੀ ਜਿਨ੍ਹਾਂ ਨੇ ਇਹਨੇ ਵਾਅਦਾ ਕਰਕੇ ਆਪਣੀ ਸਰਕਾਰ ਬਣਾਈ ਤੇ ਉਹਨਾਂ ਦਾ ਇਹ ਵਾਅਦਾ ਪੂਰਾ ਕਰਨਾ ਚਾਹੀਦਾ। ਅੱਜ ਦੇਖੋ ਨਾ ਤੁਸੀਂ, ਆਂਗਣਵਾੜੀ ਵਰਕਰ ਵਾ, ਹੈਲਥ ਦੇ ਕੰਮ ਆ, ਪੰਚਾਇਤੀ ਰਾਜ ਦੇ ਕੰਮ ਆ, ਰੋਡਵੇਜ਼ ਦੇ ਮੁਲਾਜ਼ਮ ਆ, ਓਲਡ ਪੈਨਸ਼ਨ ਸਕੀਮ ਆ, ਸਾਰੀਆਂ ਲੋਕ ਉਡੀਕਦੇ ਰਹੇ। ਮੈਨੂੰ ਲੱਗਦਾ ਇਹ ਬਜਟ ਲੈ ਕੇ ਆਉਣਗੇ। ਧੰਨਵਾਦ।
ਸੋ ਬਜਟ
ਕਿਸਾਨਾਂ ਦੇ ਨਾਂ ਤੇ ਹੁਣ ਟੋਟਲ ਰਾਜਨੀਤੀ ਹੋ ਰਹੀ ਹੈ। ਮੈਂ ਅੱਜ ਲੈ ਕੇ ਆਇਆ ਐਗਰੀਕਲਚਰ ਪਾਲਿਸੀ।
ਜਿਹੜਾ ਕਿਸਾਨਾਂ ਨੂੰ, ਕਿਸਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਦਾ ਕੰਮ ਤਾਂ ਕੋਈ ਨਹੀਂ ਕਰ ਰਿਹਾ। ਸਾਰੀ ਰਾਜਨੀਤੀ ਹੋ ਰਹੀ ਆ, ਜਿੱਥੇ ਵੀ ਰਾਜਨੀਤੀ ਹੋਊਗੀ। ਸੋਲੂਸ਼ਨਸ ਕੀ ਹੈ? ਆ ਜਿਹੜੀ ਖੇਤੀਬਾੜੀ ਪਾਲਿਸੀ ਹੈ, ਇਹਦੇ ਉੱਤੇ ਕਦੋਂ ਚਰਚਾ ਕਰਾਂਗੇ? ਹੁਣ ਵਧੀਆ ਮੌਕਾ ਹੈ।
ਇਹ ਪੰਜਾਬ ਸਰਕਾਰ ਦੀ ਖੇਤੀਬਾੜੀ ਪਾਲਿਸੀ?
ਹਾਂਜੀ, ਪੰਜਾਬ ਸਰਕਾਰ ਦੀ। ਇਹ ਕਿੰਨੀ ਸਰਕਾਰਾਂ ਦੀ ਪਾਲਿਸੀਜ਼ ਪਈ ਹੈ,
ਇਹ ਅਜੇ ਲਾਗੂ ਨਹੀਂ ਹੋਈ ਸ਼ਾਇਦ, ਉਹ ਉਹਨਾਂ ਨੇ ਸੁਝਾਅ ਮੰਗੇ ਸੀਗੇ।
ਨਹੀਂ, ਸੁਝਾਅ ਤਾਂ ਮੰਗੇ ਸੀ। ਅੱਜ ਹੁਣ ਇੱਕ ਹਫਤੇ ਸਾਰੇ ਲੀਡਰ ਇੱਥੇ ਹੀ ਹੋਣਗੇ, ਜਿਹੜੇ ਵਿਸ਼ੇਸ਼ੱਗ ਹੈ, ਸਾਇੰਟਿਸਟ, ਉਹਨਾਂ ਨੂੰ ਬੁਲਾ ਲਓ, ਕਿਸਾਨਾਂ ਨੂੰ ਬੁਲਾ ਲਓ, ਦੋ ਦਿਨ ਚਰਚਾ ਕਰ ਲੈਂਦੇ ਆ। ਜਿਹੜਾ ਸੋਲੂਸ਼ਨ ਹੈ ਉਹ ਤਾਂ ਲੱਭੀਏ, ਪਰ ਰਾਜਨੀਤੀ ਤਾਂ ਸਾਰੀ ਕਰ ਰਹੇ ਜੀ।
ਸੰਦੀਪ ਜੀ, ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਧਰਨਾ ਚੱਕਿਆ ਗਿਆ, ਬਾਰਡਰ ਖੁੱਲੇ ਹੈ, ਕਿਉਂਕਿ ਸਰਕਾਰ ਕਹਿ ਰਹੀ ਹੈ
ਕਿ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ, ਇਸ ਕਰਕੇ ਕਹਿੰਦੇ ਕਾਰਵਾਈ ਕਰਨੀ ਪਈ ਹੈ।
ਪੰਜਾਬ ਨੂੰ ਨੁਕਸਾਨ ਸੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਨੁਕਸਾਨ ਤਾਂ ਕਿਸਾਨਾਂ ਨੂੰ ਵੀ ਬਹੁਤ ਹੋ ਗਿਆ। ਇੱਕ ਵਕਤ ਸੀਗਾ ਜਦੋਂ ਸਾਰਾ ਪੰਜਾਬ, ਸਾਰਾ ਦੇਸ਼, ਹਰ ਵਰਗ ਕਿਸਾਨਾਂ ਨਾਲ ਖੜਾ ਸੀ। ਹੁਣ ਜਦੋਂ ਮੈਂ ਵੀ ਉੱਥੇ ਅਬੋਹਰ ਦੇ ਵਿੱਚ ਤੁਰਦਾ, ਲੋਕ ਕਹਿੰਦੇ ਤੁਸੀਂ ਕਿਸਾਨ। ਇੱਕ ਵਾਰ ਇੱਕ ਟਾਈਮ ਸੀਗਾ ਸਾਰੇ, ਮਤਲਬ ਕਿਸਾਨਾਂ ਦਾ ਨੁਕਸਾਨ ਤਾਂ ਕਿਸਾਨਾਂ ਦਾ ਹੋਇਆ, ਕਿਸਾਨੀ ਦਾ ਹੋਇਆ।
ਤਾਂ ਸੰਦੀਪ ਜਾਖੜ ਹੋਰੀ ਗੱਲਬਾਤ ਕਰ ਰਹੇ ਸੀਗੇ ਕਿ
ਤੇ ਰੋਕ ਲੈਣਾ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ। ਕਿਉਂਕਿ
ਸਾਹਿਬ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਲੁਧਿਆਣਾ ਇਲੈਕਸ਼ਨ ਦੇ
ਲੁਧਿਆਣਾ ਇਲੈਕਸ਼ਨ ਨਾਲ ਜੋੜਿਆ ਜਾ ਰਿਹਾ।
ਨਹੀਂ, ਦੇਖੋ ਦੇਖੋ ਜਿਹੜੀ ਵਿਰੋਧੀ ਧਿਰ ਹੈ, ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ। ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾ ਲਾ, ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਹੈ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ। ਇਹ ਕਹਿ ਰਹੇ ਨੇ ਉਹ ਘਰ ਢਾਉਣ ਦੀ ਕੀ ਲੋੜ ਹੈ, ਘਰ ਕਿਉਂ ਨਹੀਂ ਢਾਉਣੇ? ਜਦੋਂ ਇਹ ਨਸ਼ੇ ਦੇ ਸਿਰ ਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਉਹ ਬਿਲਕੁਲ ਢਹਿਣੇ ਚਾਹੀਦੇ ਨੇ। ਮੈਂ ਤੇ ਬਿਲਕੁਲ ਹੱਕ 'ਚ ਹਾਂ। ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ, ਮੈਨੂੰ ਜਿੱਥੇ ਤੱਕ ਲੱਗਦਾ ਕਿ ਇਹਨਾਂ ਦੀ ਜਿਹੜੇ ਇਹ ਲੋਕ ਨੇ, ਇਹਨਾਂ ਦੀ ਪੁਸ਼ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁਦਾਗਰ ਨੇ। ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ, ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਨਹੀਂ, ਤੁਹਾਡੇ ਚੋਂ ਦੱਸੋ ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫੜੇ ਜਾਣ?
ਰਾਜੀਵ ਤੇ ਦਿਲਸ਼ੇਰ।
ਕਿਵੇਂ ਜੀ?
ਰਾਜੀਵ ਤੇ ਕਾਰਵਾਈ ਕਿਉਂ ਨਹੀਂ ਕੀਤੀ, ਦਿਲਸ਼ੇਰ ਤੇ ਕਾਰਵਾਈ ਕਿਉਂ?
ਕੋਈ ਕੋਈ ਵੀ ਨਹੀਂ ਬਚੂਗਾ। ਦੇਖੋ, ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ। ਉਹਨਾਂ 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 ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ, ਜੇ ਕੋਈ ਮਾੜਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ, ਕਿਉਂਕਿ ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ। ਜਿਹੜੇ ਫੈਸਲੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ, ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ। ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਲਏ। ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ, ਜਿਹਦੇ ਖਿਲਾਫ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ ਔਰ ਹਰ ਇੱਕ ਦੀ ਜਵਾਬਦੇਹੀ ਹੈ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ ਜਾਊ।
ਚਲੋ ਮੈਂ ਸਰ ਇੱਕ ਆਖਰੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਲਈ ਪਿੱਠ ਛੁਰਾ ਮਾਰਿਆ ਗਿਆ, ਵਿਸ਼ਵਾਸਘਾਤ ਕੀਤਾ ਗਿਆ ਕਿਸਾਨਾਂ ਨਾਲ।
ਨਹੀਂ ਨਹੀਂ, ਦੇਖੋ, ਮੈਂ ਮੈਂ ਤੁਹਾਡੇ ਤੁਹਾਡੇ ਤੁਹਾਨੂੰ ਇਹ ਤੁਸੀਂ ਮੇਰੇ ਭਰਾ ਹੋ, ਬਹੁਤ ਸਤਿਕਾਰਯੋਗ ਹੋ, ਤੁਸੀਂ ਆਪਣੀ ਗੱਲ ਸਾਰੇ ਪੰਜਾਬ 'ਚ ਹੀ ਸਾਰੇ ਦੇਸ਼ 'ਚ ਰੱਖਣੀ ਹੁੰਦੀ ਆ। ਦੇਖੋ, ਤੁਸੀਂ ਤੇਰਾਂ ਮਹੀਨਿਆਂ ਦੇ ਵਿੱਚ ਕੋਈ ਮਸਲਾ ਹੱਲ ਹੋਇਆ ਜੀ? ਜੇ ਆਪਾਂ ਕਹੀਏ ਕਿਸਾਨਾਂ ਦਾ ਕੋਈ ਕੇਂਦਰ ਨੇ ਕੋਈ ਚੰਗਾ ਭਰਪੂਰ ਸਮਰਥਨ ਦਿੱਤਾ? ਕੋਈ ਕੁਛ ਨਹੀਂ ਹੈ, ਸਿਰਫ ਆਓ ਜਾਈ ਆਓ ਬਜੋ, ਇੱਕ ਦੋ ਮੀਟਿੰਗਾਂ ਦਿੱਤੀਆਂ, ਉਹ 'ਚ ਵੀ ਕੋਈ ਖਾਸ ਨਹੀਂ। ਫਿਰ ਦੂਜੀ ਗੱਲ, ਮੈਂ ਚਾਹੁੰਦਾ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਇਕੱਠੀਆਂ ਹੋਣ। ਚਾਲੀ ਜਥੇਬੰਦੀਆਂ ਬਣ ਗਈਆਂ, ਜਿਹਦੇ ਨਾਲ ਜਿਹੜੇ ਸੌ ਕੁ ਬੰਦਾ ਹੋ ਕੇ ਆਪਣੀ ਜਥੇਬੰਦੀ ਬਣਾ, ਐ ਨਹੀਂ ਚਾਹੀਦਾ। ਇੱਕ ਜਥੇਬੰਦੀ ਬਣਾਉਣ, ਉਹਦੀ ਕਮਾਨ ਦੇ ਥੱਲੇ ਲੜਾਈ ਲੜਨ ਕੇਂਦਰ ਦੇ ਖਿਲਾਫ। ਅਸੀਂ ਉਹਨਾਂ ਦੇ ਨਾਲ ਸਾਰੇ, ਅਸੀਂ ਐਮਐਲਏ, ਅਸੀਂ ਮੂਹਰੇ ਹੋ ਕੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਲੜਾਈ ਸਾਡੀ ਕੇਂਦਰ ਨਾਲ ਹੈ, ਸਾਡੀ ਪੰਜਾਬ ਨਾਲ ਤਾਂ।
ਸਦਨ 'ਚ ਘੇਰਨਾ ਜੀ, ਕਹਿੰਦੇ ਕਹਿੰਦੇ ਸਦਨ 'ਚ ਜਵਾਬ ਲੈਣਾ ਸਾਰੇ।
ਸਦਨ ਚ ਕੀ ਲੈਣ ਘੇਰਨਾ? ਮੈਂ ਤਾਂ ਬਾਹਰ ਖੜਾ, ਮੈਨੂੰ ਘੇਰ ਲੈਣ, ਇੱਥੇ ਕੀ ਘੇਰਨਾ ਹੈ? ਘੇਰਾ ਕੁਰਾ। ਦੇਖੋ, ਵਿਧਾਨ ਸਭਾ ਵਿਧਾਨ ਸਭਾ 'ਚ ਗੱਲ ਰੱਖਣ ਦੀ ਹੁੰਦਾ, ਗੱਲ ਰੱਖਣ, ਅਸੀਂ ਮਸਲੇ ਹੱਲ ਕਰਨ ਵਾਸਤੇ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਮਸਲੇ ਨੂੰ ਜਿਹੜਾ ਹੱਲ ਕਰੀਏ। ਸੋ ਇਸ ਕਰਕੇ ਵਿਰੋਧੀ ਧਿਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ, ਪਾਰਟੀ ਦਾ ਸਾਥ ਦੇਵੇ।